ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤੇਜ਼ ਰਫ਼ਤਾਰੀ ਕਰਕੇ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਹੋਇਆ। ਦੱਸ ਦਈਏ, ਤੇਜ਼ ਰਫ਼ਤਾਰ ਟਰੈਕਟਰ NRI ਦੀ ਕੋਠੀ ਵਿੱਚ ਜਾ ਕੇ ਵੱਜਿਆ, ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਦੱਸ ਦਈਏ, ਬੀਤੇ ਦਿਨੀ ਇੱਕ ਤੇਜ਼ ਰਫ਼ਤਾਰ ਟਰੈਕਟਰ-ਟਰਾਲੀ ਪਿੰਡ ਸੇਲਕਿਆਣਾ ਵਿਖੇ NRI ਦੀ ਕੋਠੀ ਵਿੱਚ ਵੱਜਣ ਦਾ ਸਮਾਚਾਰ ਪ੍ਰਾਪਤ ਹੋਇਆ ਅਤੇ ਇਸ ਘਟਨਾ ਵਿੱਚ ਟਰੈਕਟਰ ਚਾਲਕ ਸੁਖਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਗਜਾਰਾ ਨਜ਼ਦੀਕ ਬਾਜਾਖਾਨਾ ਫਰੀਦਕੋਟ ਨੇ ਦੱਸਿਆ ਕਿ ਉਹ ਰੋਪੜ ਤੋਂ ਤੂੜੀ ਦੀ ਟਰਾਲੀ ਸੁੱਟ ਕੇ ਵਾਪਸ ਆ ਰਿਹਾ ਸੀ ਤੇ ਹਾਦਸਾ ਕਿਵੇਂ ਹੋਇਆ ਉਸ ਨੂੰ ਪਤਾ ਹੀ ਨਹੀਂ ਲੱਗਿਆ। ਮੌਕੇ ਤੇ ਇਕੱਠੇ ਹੋਏ ਪਿੰਡ ਦੇ ਵਾਸੀ ਸ਼ਿੰਗਾਰਾ ਸਿੰਘ, ਅਵਤਾਰ ਸਿੰਘ, ਅਮਰਨਾਥ ਨੇ ਦੱਸਿਆ ਕਿ ਟਰੈਕਟਰ ਬਹੁਤ ਤੇਜ਼ ਸੀ, ਸ਼ਾਇਦ ਟਰੈਕਟਰ ਵਿੱਚ ਕੋਈ ਖਰਾਬੀ ਪੈਣ ਕਰਕੇ ਇਹ ਹਾਦਸਾ ਹੋਇਆ ਅਤੇ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਇਹ ਉਹਨਾਂ ਨੇ ਰੱਬ ਦਾ ਸ਼ੁਕਰਾਨਾ ਕੀਤਾ। ਨਾਲ ਦੀ ਨਾਲ ਇਹ ਵੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਟਰੈਕਟਰ ਤੇ ਜਿਹੜਾ ਮੋਹਰਲਾ ਹਿੱਸਾ ਆ ਉਹ ਬੁਰੀ ਤਰ੍ਹਾਂ ਟੁੱਟ ਗਿਆ ਹੈ ਅਤੇ ਕੰਧ ਵੀ ਜਿਹੜੀ ਢਹਿ ਗਈ ਹੈ ਤੇ ਪਿੰਡ ਵਾਸੀਆਂ ਨੇ ਮੰਗ ਕੀਤੀ ਕਿ ਜਿਹੜੀ ਕੰਧ ਢਹਿ ਗਈ ਹੈ ਉਸ ਨੁਕਸਾਨ ਦੀ ਭਰਪਾਈ ਜਿਹੜੀ ਕੀਤੀ ਜਾਵੇ ਅਤੇ ਉਹਨਾਂ ਦੱਸਿਆ ਕਿ NRI ਦੀ ਕੋਠੀ ਹੈ ਜੋ ਵਿਦੇਸ਼ ਵਿੱਚ ਰਹਿੰਦਾ ਤੇ 2 ਸਾਲ ਪਹਿਲਾਂ ਵੀ ਇੱਥੇ ਇੱਕ ਟਰੈਕਟਰ ਕੋਠੀ ਵਿੱਚ ਵੱਜਿਆ ਸੀ, ਜਿਸ ਦੇ ਕਰਕੇ ਕਾਫੀ ਨੁਕਸਾਨ ਹੋ ਗਿਆ ਸੀ ਤੇ ਪਿੰਡ ਵਾਸੀਆਂ ਨੇ ਸਰਕਾਰ ਅੱਗੇ ਪੁਰਜੋਰ ਮੰਗ ਕੀਤੀ ਹੈ ਕਿ ਸੜਕ ਤੇ ਸਪੀਡ ਬ੍ਰੇਕਰ ਬਣਾਏ ਜਾਣ ਤਾਂ ਜੋ ਇਹ ਪਿੰਡ ਦਾ ਜਿਹੜਾ ਮੇਨ ਸੜਕ ਹੈ ਪਿੰਡ ਦੀ, ਇਸ ਦੇ ਉੱਤੇ ਜਿਹੜੀਆਂ ਗੱਡੀਆਂ ਬਹੁਤ ਤੇਜ਼ ਸਪੀਡ ਨਾਲ ਆਉਂਦੀਆਂ, ਤਾਂ ਜੋ ਅੱਗੇ ਵੀ ਕੋਈ ਹਾਦਸਾ ਨਾ ਹੋਵੇ। ਦਿਖਾਣੇ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਇਹ ਭਾਈ ਸਾਹਿਬ, ਇਹ ਜਿਹੜਾ ਟਰੈਕਟਰ ਆ ਨਾ, ਇਹ ਭੁੱਕ ਵਾਲਾ ਆ।
ਠੀਕ ਹੈ ਜੀ।
ਇਹ ਟਰੈਕਟਰ ਬਹੁਤ ਤੇਜ਼ ਆ ਰਿਹਾ ਸੀ ਉਧਰੋਂ। ਪਤਾ ਨਹੀਂ ਇਹਨਾਂ ਨੂੰ ਨੀਂਦ ਆ ਗਈ, ਪਤਾ ਨਹੀਂ ਕੋਈ ਟਰੈਕਟਰ ਦੇ ਵਿੱਚ ਕੋਈ ਖਰਾਬੀ ਪੈ ਗਈ ਕਿ ਇਹ ਇੰਨਾ ਤੇਜ਼ ਘੁੰਮ ਕੇ ਜਾਣੀ ਕਿ ਕੰਧ ਦੇ ਵਿੱਚ ਲੱਗਾ ਇਹ। ਤੇ ਜੇ ਕੋਈ ਜਾਣੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਤੇ ਜੇ ਇੱਥੇ ਦੁਕਾਨ ਦੇ ਉੱਤੇ ਕੋਈ ਬੈਠਾ ਹੁੰਦਾ ਤੇ ਜਾਨ ਵੀ ਜਾ ਸਕਦੀ ਸੀ। ਹੁਣ ਪ੍ਰਸ਼ਾਸਨ ਤੋਂ ਇਹ ਵਾਕਈ ਮੇਨ ਰੋਡ ਚੱਲਦਾ, ਇੱਥੇ ਸਾਲ ਪਹਿਲਾਂ ਵੀ ਇੱਕ ਜਿਹੜਾ ਉੱਪਰ ਕੋਲਾ ਲੱਗਾ ਹੈ, ਇਹਦੇ ਵਿੱਚ ਵੀ ਟਰੈਕਟਰ ਵੱਜਾ ਸੀ ਤੇ ਉਦੋਂ ਵੀ ਬਚਾਅ ਹੋ ਗਿਆ। ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਇਸ ਮੇਨ ਰੋਡ ਤੇ ਜਿਹੜੇ ਬ੍ਰੇਕਰ ਵਾ ਉਹ ਬਣਾਈ ਜਾਣ, ਤਾਂ ਕਿ ਜੋ ਵੀ ਇੱਥੇ ਨੁਕਸਾਨ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਵੀ ਬਚਾਅ ਹੋਏ ਜਾ ਸਕੇ। ਬਾਕੀ ਤੁਹਾਨੂੰ ਇੱਕ ਵਾਰੀ ਆ ਕਰਦੇ ਆ ਬੇਨਤੀ ਵੀ ਆ ਮਾੜਾ ਜਿਹਾ ਕੈਮਰਾ ਮਾਰ ਕੇ ਦੇਖੋ ਇਹ ਟਰੈਕਟਰ ਦੇ ਨੇ ਕਿੰਨਾ ਨੁਕਸਾਨ ਕੀਤਾ ਹੋਇਆ ਹੈ। ਆ ਗੇਟ ਬੰਦ, ਬਿਲਕੁਲ ਬੰਦ ਹੋ ਗਿਆ।
ਬਾਬਾ ਜੀ, ਤੁਸੀਂ ਹੁਣ ਕੀ ਮੰਗ ਕਰਦੇ ਆ ਜਿਹੜਾ ਨੁਕਸਾਨ ਹੋਇਆ?
ਅਸੀਂ ਕੀ ਮੰਗ ਕਰਦੇ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਇਸ ਕੰਧ ਦਾ।
ਤੇ ਉਹ ਜਿਹੜੇ ਟਰੈਕਟਰ ਦੇ ਮਾਲਕ ਇੱਥੇ ਆਏ ਹੋਏ ਆ?
ਉਹ ਆਏ ਹੋਏ ਆ, ਉਹ ਭਰ ਗਏ ਹੋਏ ਆ, ਕਿਤੇ ਘੁੰਮਣ ਗਏ ਹੋਏ ਆ।
ਠੀਕ ਹੈ ਜੀ।
ਜ਼ਿੰਮੇਵਾਰੀ ਸਾਰੀ ਮੇਰੇ ਕੋਲ ਵਾ ਇਹ।
ਠੀਕ ਹੈ ਜੀ।
ਹੈਂ, ਤੇ ਇਹਦੀ ਹੁਣ ਕੰਧ ਸਾਰੀ ਢਾਹ ਕੇ ਬਣਾਉਣੀ ਪੈਣੀ ਹੈ ਇਹ।
ਮੰਨ ਲਓ ਜਿਹੜੀ ਕੋਠੀ NRI ਦੀ ਆ?
NRI ਦੀ ਆ।
ਅੱਛਾ, ਉਹ ਇਸ ਟਾਈਮ ਬਾਹਰ ਆ?
ਉਹ ਇਸ ਟਾਈਮ ਬਾਹਰ
ਮਤਲਬ ਤੁਹਾਡੀ ਇਹੋ ਮੰਗ ਆ ਵੀ ਇੱਕ ਤਾਂ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਦਾ ਤੇ ਬਾਕੀ ਕਿ ਸਪੀਡ ਬ੍ਰੇਕਰ ਬਣ ਜਾਣ ਨਾ।
ਹਾਂ, ਮੁਆਵਜ਼ਾ ਹਾਂ, ਸਪੀਡ ਬ੍ਰੇਕਰ ਬਣਾਈ ਜਾਣ। ਬਹੁਤ ਧੰਨਵਾਦ ਹੋਊਗਾ ਪ੍ਰਸ਼ਾਸਨ ਦਾ ਕਿ ਜੇ ਸਾਡੀ ਮੰਨ ਲੈਣ।
ਕਿੱਥੋਂ ਆਏ ਆ?
ਬਾਜੇਖਾਨੇ ਤੋਂ।
ਆਹ ਜਿਹੜਾ ਟਰੈਕਟਰ ਵੱਜਾ, ਕਿਸ ਹਿਸਾਬ ਨਾਲ ਵੱਜਾ? ਕੀ ਤੈਨੂੰ ਨੀਂਦ ਆ ਗਈ ਸੀ?
ਪਤਾ ਹੀ ਨਹੀਂ ਲੱਗਿਆ ਇੱਕਦਮ ਕੀ ਗੱਲ ਬਣੀ।
ਨਹੀਂ ਪਤਾ ਲੱਗਾ, ਤੂੰ ਆਇਆ ਕਿੱਥੋਂ ਆ ਉਦਾਂ?
ਬਾਜੇਖਾਨੇ ਤੋਂ।
ਪਿੰਡ ਤੇਰਾ ਕਿਹੜਾ ਆ?
ਗੰਦਾਰਾ ਜੀ।
ਇੱਧਰ ਕਿਹੜਾ ਲਾ ਕੇ ਆਇਆ, ਕਿੱਥੇ ਕਿਹੜਾ ਲਾ ਕੇ ਆਇਆ ਸੀ?
ਰੋਪੜੀ।
ਰੋਪੜ ਤੋਂ। ਤੇ ਤੂੰ ਕਿੰਨੀ ਸਪੀਡ ਤੇ ਆ ਰਿਹਾ ਸੀਗਾ?
ਮੈਂ ਆਇਆ ਸੀ 1500 ਚੱਕਰ ਤੇ।
ਹੈਂ?
2000 ਚੱਕਰ ਤੇ।
ਅੱਛਾ, ਤੇ ਇਹ 'ਚ ਕੀ ਭਰਿਆ ਸੀਗਾ?
ਤੂੜੀ।
ਤੂੜੀ ਭਰੀ ਸੀਗੀ। ਹੁਣ ਵਾਪਸ ਆ ਰਿਹਾ ਸੀਗਾ?
ਹਾਂਜੀ।
ਉਧਰੋਂ ਕਿੰਨੇ ਵਜੇ ਤੁਰਿਆ ਸੀਗਾ?
ਉਧਰੋਂ ਮੈਂ ਤੁਰਿਆ ਸੀ 12 1 ਵਜੇ।
12 ਕੁ ਤੁਰਿਆ ਸੀਗਾ। ਹੁਣ ਟਾਈਮ ਹੋ ਗਿਆ 1:30, 2 ਵਜੇ ਹਜੇ ਨਾ, ਡੇਢ ਕੁ 2 ਕੁ ਵਜੇ ਆ। ਫਿਰ ਤੂੰ ਇੰਨੇ ਚਿਰ 'ਚ ਆ ਗਿਆ, ਕਿਉਂਕਿ ਇਹਦੀ ਸਪੀਡ ਪਤਾ ਕਿੰਨੀ ਹੁੰਦੀ ਆ? ਲਿਮਟ ਤੈਨੂੰ ਲਿਮਟ ਦਾ ਪਤਾ ਤੇ ਕਿੰਨੀ ਹੁੰਦੀ ਹੈ? ਨਹੀਂ ਤੇ ਨੀਂਦ ਆ ਗਈ ਤੈਨੂੰ?
ਨਹੀਂ, ਪਤਾ ਹੀ ਨਹੀਂ ਲੱਗਿਆ ਸਾਹਿਬ ਜੀ।
ਨਹੀਂ ਪਤਾ ਨਹੀਂ ਕਿੱਦਾਂ ਲੱਗਾ, ਦੱਸੋ ਮੈਨੂੰ।
ਪਤਾ ਹੀ ਨਹੀਂ ਲੱਗਿਆ ਜੀ ਸਾਹਿਬ ਜੀ, ਇੱਕਦਮ ਕੀ ਗੱਲ ਬਣ ਗਈ।
ਤੇ ਆਪਣੇ ਮਾਲਕ ਨੂੰ ਫੋਨ ਕੀਤਾ?
ਹਾਂਜੀ।
ਮਾਲਕ ਨੂੰ ਫੋਨ ਕੀਤਾ?
ਹਾਂਜੀ।
ਠੀਕ ਹੈ, ਆ ਰਿਹਾ ਉਹ?
ਪਤਾ ਨਹੀਂ, ਉਹ ਮੁੰਡੇ ਨੇ ਗੱਲ ਕੀਤੀ ਹੈ।